ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ। ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਇੰਮਪੂਰਵਮੈਂਟ ਟਰੱਸਟ ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੰਮਪੂਰਵਮੈਂਟ ਟਰੱਸਟ ਬਟਾਲਾ ਦੇ ਜੋ ਕਰਮਚਾਰੀ ਨੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੈ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਮੁੱਦਾ ਕੀ ਹੈ, ਕੀ ਰੋਸ ਪ੍ਰਦਰਸ਼ਨ ਕਰ ਰਹੇ ਹੈ, ਕਿੰਨਾ ਕਾਰਨਾਂ ਕਰਕੇ ਇਸ ਧਰਨੇ ਦਾ ਉਹਨਾਂ ਨੇ ਆਗਾਜ਼ ਕੀਤਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸ਼ੁਭ ਨਾਮ ਕੀ ਜੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੋਗਿੰਦਰ ਸਿੰਘ ਹੈ। ਐਜ ਏ ਮੈਂ ਕਲਰਕ ਇੱਥੇ ਕੰਮ ਕਰਦਾ ਇੰਮਪੂਰਵਮੈਂਟ ਟਰੱਸਟ ਬਟਾਲਾ ਵਿੱਚ। ਤੇ ਜਿਹੜਾ ਅੱਜ ਸਾਡਾ ਰੋਸ ਪ੍ਰਦਰਸ਼ਨ ਹੋ ਰਿਹਾ, ਇਹ ਜਲੰਧਰ ਦੇ ਵਿੱਚ ਬਿਨਾਂ ਕਿਸੇ ਜਾਂਚ ਪੜਤਾਲ ਦੇ ਉਹਨਾਂ ਤੇ FIR ਮੁਲਾਜ਼ਮਾਂ ਤੇ ਦਰਜ ਕਰਕੇ, ਅਧਿਕਾਰੀਆਂ ਤੇ ਦਰਜ ਕਰਕੇ, ਬਿਨਾਂ ਜਾਂਚ ਪੜਤਾਲ ਦੇ ਉਹ ਜਿਹੜੀ ਆ FIR ਇਹਨਾਂ ਦਰਜ ਕੀਤੀ ਆ। ਇਹ ਬੜੀ ਮੰਦਭਾਗੀ ਘਟਨਾ ਵਾ। ਇਸ ਲਈ ਮੈਂ ਇਹਨਾਂ ਨੂੰ ਕਿ ਸਾਡੇ ਇਸ ਗਰੁੱਪ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਆ ਵੀ ਇਹ ਜਿਹੜੇ ਆ FIR ਦਰਜ ਕੀਤੀ ਗਈ ਆ, ਇਹਨੂੰ ਰੱਦ ਕੀਤਾ ਜਾਵੇ, ਨਹੀਂ ਤੇ ਇਹ ਰੋਸ ਪ੍ਰਦਰਸ਼ਨ ਸਾਡਾ ਇਸੇ ਤਰ੍ਹਾਂ ਜਾਰੀ ਰਹੇਗਾ।
ਜਿਹੜੇ ਜਲੰਧਰ 'ਚ ਜਿਹੜਾ ਮਾਮਲਾ ਦਰਜ ਹੋਇਆ ਹੈ, ਉਹ ਕਿੰਨੇ ਕਰਮਚਾਰੀ ਤੇ ਕਿੰਨੇ ਅਧਿਕਾਰੀਆਂ ਤੇ ਦਰਜ ਹੋਇਆ ਹੈ?
ਉਹ ਲਗਭਗ ਪੰਜ ਅਧਿਕਾਰੀਆਂ ਤੇ ਕਰਮਚਾਰੀਆਂ ਤੇ ਜਿਹੜਾ ਵਾ ਉਹ ਦਰਜ ਕੀਤੀ ਗਈ ਹੈ FIR ਦਰਜ, ਤੇ ਉਹਦੇ ਵਾਸਤੇ ਸਾਡਾ ਇਹ ਰੋਸ ਪ੍ਰਦਰਸ਼ਨ ਹੈ।
ਜਿਹੜਾ ਪ੍ਰਦਰਸ਼ਨ ਹੋ ਰਿਹਾ ਹੈ, ਹਾਂਜੀ। ਇਹ ਇਕੱਲਾ ਬਟਾਲੇ 'ਚ ਜਾਂ ਪੰਜਾਬ ਲੈਵਲ ਤੇ ਸਾਰੀ ਜਗ੍ਹਾ ਤੇ ਹੋ ਰਿਹਾ?
ਇਹ ਹਰ ਟਰੱਸਟ ਦੇ ਵਿੱਚ, ਹਰ ਕਾਰਪੋਰੇਸ਼ਨਾਂ ਦੇ ਵਿੱਚ, ਸਾਰੇ ਥਾਂ ਚੱਲ ਰਿਹਾ ਵਾ। ਇਹ ਬਹੁਤ ਮੰਦਭਾਗੀ ਘਟਨਾ ਵਾ।
ਜਿਹੜੀ ਤੁਸੀਂ ਅੱਜ ਮੰਗ ਕਰ ਰਹੇ ਹੋ ਕੋਈ, ਇਹ ਮੰਗ ਦੀ ਕੋਈ ਡੈਡਲਾਈਨ ਦਿੱਤੀ ਗਈ ਹੈ ਕਿ ਜੇ ਤੁਹਾਡੀ ਇਹ ਮੰਗ ਪੂਰੀ ਨਾ ਹੋਈ ਤੇ ਇਸ ਤੋਂ ਅਗਲਾ ਤੁਹਾਡਾ ਐਕਸ਼ਨ ਕੀ ਹੋਏਗਾ?
ਹਾਂਜੀ, ਜੋ ਵੀ ਸਾਡੀ ਯੂਨੀਅਨ ਜਿਹੜੀ ਆ ਕਹੇਗੀ, ਉਸ ਦੇ ਮੁਤਾਬਕ ਅਸੀਂ ਜਿਹੜਾ ਇਸ ਨੂੰ ਸਟੈਪ ਬਾਈ ਸਟੈਪ ਅੱਗੇ ਚੱਲਾਂਗੇ।
ਅੱਜ ਕਿੰਨੇ ਵਜੇ ਦੇ ਇੱਥੇ ਧਰਨੇ 'ਤੇ ਬੈਠੇ ਹੋ, ਕਿੰਨੀ ਦੇਰ ਇਹ ਰੋਸ ਪ੍ਰਦਰਸ਼ਨ ਜਾਰੀ ਰਹੇਗਾ ਔਰ ਕੀ ਤੁਸੀਂ ਮੰਗ ਕਰਦੇ ਹੋ ਉਹਨਾਂ ਮੁਲਾਜ਼ਮਾਂ ਦੇ ਹੱਕ ਵਿੱਚ ਆਪਣੀ ਜਥੇਬੰਦੀ ਵੱਲੋਂ ਪੰਜਾਬ ਲੈਵਲ ਤੇ?
ਸਾਡਾ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ 10 ਤੋਂ 12 ਵਜੇ ਤੱਕ ਹੀ, ਕਿਉਂਕਿ ਇਹਦੇ ਨਾਲ ਸਾਡਾ ਕਾਫੀ ਜ਼ਿਆਦਾ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਵੀ ਹੋਈ ਆ, ਕੰਮਕਾਰ ਵਾਸਤੇ ਲੋਕੀ ਆ ਰਹੇ ਸੀ, ਪਰ ਉਹਨਾਂ ਨੂੰ ਇਸ ਕਰਕੇ ਮੁੜਨਾ ਪਿਆ ਵਾ। ਤੇ ਇਸ ਲਈ ਇਹ ਹੈਗਾ ਸੀ ਵੀ ਇਹ ਜਿਹੜੀ ਇਹਨਾਂ ਨੇ FIR ਦਰਜ ਕੀਤੀ ਆ, ਇਹਨੂੰ ਜਲਦੀ ਤੋਂ ਜਲਦੀ ਤੁਰੰਤ ਜਿਹੜਾ ਵਾ ਉਹ ਵਾਪਸ ਲਿਆ ਜਾਵੇ FIR ਨੂੰ, ਤੇ ਜਿਹੜਾ ਵਾ ਕਿਉਂਕਿ ਲੋਕਾਂ ਦੇ ਕੰਮ ਉਸੇ ਤਰ੍ਹਾਂ ਫਿਰ ਜਾਰੀ ਰਹਿ ਸਕਣ।
ਤੇ ਇਹ ਸੀ ਜੀ ਬਟਾਲਾ ਤੋਂ ਉਹ ਤਸਵੀਰਾਂ, ਇੰਪਰੂਵਮੈਂਟ ਟਰੱਸਟ ਬਟਾਲਾ ਦੇ ਕਰਮਚਾਰੀ ਰੋਸ ਪ੍ਰਦਰਸ਼ਨ ਕਰ ਰਹੇ। ਉਹਨਾਂ ਦਾ ਕਹਿਣਾ ਹੈ, ਜਲੰਧਰ ਵਿੱਚ ਇੱਕ ਕਰਮਚਾਰੀਆਂ ਤੇ ਜੋ ਮਾਮਲਾ ਦਰਜ ਹੋਇਆ ਹੈ, ਉਹ ਨਜਾਇਜ਼ ਢੰਗ ਨਾਲ ਹੋਇਆ ਹੈ, ਉਸ ਨੂੰ ਰੱਦ ਕਰਨ ਦੀ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਅਗਲਾ ਕਹਿੰਦੇ ਸਟੈਪ ਸਾਡਾ ਜੋ ਸਾਡੀ ਜਥੇਬੰਦੀ ਕਹੇਗੀ, ਉਹਨੂੰ ਸੋਚ ਵਿਚਾਰ ਕੇ ਕੀਤਾ ਜਾਏਗਾ। ਫਿਲਹਾਲ ਬਟਾਲਾ ਤੋਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਇੰਪਰੂਵਮੈਂਟ ਟਰੱਸਟ ਬਟਾਲਾ ਦੇ ਕਰਮਚਾਰੀ 2 ਘੰਟੇ ਵਾਸਤੇ ਰੋਸ ਪ੍ਰਦਰਸ਼ਨ ਤੇ ਬੈਠੇ ਹਨ ਅਤੇ ਰੋਸ ਜ਼ਾਹਰ ਕਰ ਰਹੇ ਹਨ। ਵੇਖਦੇ ਰਹੋ ਚੈਨਲ The RN News.